ਜਦੋਂ ਜਿਹਨੂੰ ਆਪਾਂ ਆਖਦੇ ਹਾਂ ਮੁਹੰਮਦ ਸ਼ੇਰ ਖਾਨ ਨੇ ਹਾਅ ਦਾ ਨਾਅਰਾ ਮਾਰਿਆ, ਉਹ ਕੇਵਲ ਇੱਕ ਵਾਕ ਨਹੀਂ ਕਿਹਾ ਸੀ ਉਹਨੇ। ਉੱਥੇ ਲੰਮੀ ਚੌੜੀ ਵਿੱਚ ਬਹਿਸ ਚੱਲੀ ਸੀ ਕੋਰਟ 'ਚ, Wazir Khan ਦੇ ਕੋਰਟ 'ਚ ਸਰਹੰਦ। ਜਦੋਂ ਕਿਹਾ ਗਿਆ Wazir Khan ਵੱਲੋਂ ਕਿ ਬਦਲਾ ਲੈ ਆਪਣੇ ਪਿਤਾ ਦਾ, ਬਦਲਾ ਲੈ ਆਪਣੇ ਪਰਿਵਾਰ ਦਾ, ਇਹ ਬੱਚੇ ਮੈਂ ਤੇਰੇ ਹਵਾਲੇ ਕਰਦਾ, ਤਾਂ ਮੁਹੰਮਦ ਸ਼ੇਰ ਖਾਨ ਨੇ ਇਹ ਕਿਹਾ ਸੀ ਕਿ ਮਾਪਿਆਂ ਦੇ ਗੁਨਾਹਾਂ ਦੀ ਸਜ਼ਾ ਇਸਲਾਮ ਮੁਤਾਬਕ ਬੱਚਿਆਂ ਨੂੰ ਨਹੀਂ ਦਿੱਤੀ ਜਾ ਸਕਦੀ, ਇਹ ਸ਼ਰ੍ਹਾ ਦੇ ਮੁਤਾਬਕ ਨਹੀਂ ਹੈ। ਜਾਂ ਕਾਜ਼ੀ ਹਵਾਲਾ ਦੇ ਕਿ ਕਿਤੇ ਇਸ ਤਰ੍ਹਾਂ ਅੱਗੇ ਇਸਲਾਮ 'ਚ ਹੋਇਆ ਸੀ। ਮੈਂ ਇਹੀ ਨਹੀਂ ਕਿ ਇਹਨਾਂ ਬੱਚਿਆਂ ਨੂੰ ਸਜ਼ਾ ਦੇਣ ਦੇ ਖਿਲਾਫ ਹਾਂ, ਸਗੋਂ ਮੈਂ ਇਹ ਹੱਕ 'ਚ ਹਾਂ ਕਿ ਅੱਗੋਂ ਨੂੰ ਵੀ ਕਿਸੇ ਬੱਚੇ ਨੂੰ ਉਹਨਾਂ ਦੇ ਮਾਪਿਆਂ ਦੇ ਗੁਨਾਹਾਂ ਬਦਲੇ ਸਜ਼ਾ ਨਾ ਦਿੱਤੀ ਜਾਏ। Wazir Khan ਨੇ ਕਿਹਾ ਕਿ ਕਾਫਰਾਂ ਨਾਲ ਤੇ ਕਾਫਰਾਂ ਦੇ ਬੱਚਿਆਂ ਨਾਲ ਤੇਰਾ ਪ੍ਰੇਮ ਤੇ ਹੇਜ ਇਹ ਕਿਉਂ ਜਾਗ ਉੱਠਿਆ? ਮੁਹੰਮਦ ਸ਼ੇਰ ਖਾਨ ਨੇ ਕਿਹਾ ਕਿ ਨਾ ਕਾਫਰਾਂ ਨਾਲ ਪ੍ਰੇਮ, ਨਾ ਕਾਫਰਾਂ ਦੇ ਬੱਚਿਆਂ ਨਾਲ ਪ੍ਰੇਮ, ਮੇਰਾ ਇਸਲਾਮ ਨਾਲ ਹੈ। ਇਹਨਾਂ ਮਾਸੂਮਾਂ ਨੂੰ ਜੇ ਸਜ਼ਾ ਦਓਗੇ ਤਾਂ ਉਹਦੇ ਬਦਲੇ 'ਚ ਕਿੰਨਿਆਂ ਮੁਸਲਮਾਨਾਂ ਦੀਆਂ ਜਾਨਾਂ ਜਾਣਗੀਆਂ, ਇਹਦਾ ਅੰਦਾਜ਼ਾ ਤੁਹਾਨੂੰ ਨਹੀਂ, ਇਹਦਾ ਅੰਦਾਜ਼ਾ ਮੈਨੂੰ ਹੈ। ਇਹ ਬਹੁਤ ਵੱਡਾ ਪਾਪ ਹੋਏਗਾ ਧਰਤੀ ਤੇ।